ਮਿੰਟੂ ਜੀ, ਆਪਾਂ ਕਈ ਦਿਨਾਂ ਤੋਂ ਇਹ ਗੱਲਬਾਤ ਕਰ ਰਹੇ ਸੀਗੇ ਕਿ ਨਵੀਂ ਪਾਰਟੀ, ਕੱਲ੍ਹ ਪਰਸੋਂ ਵੀ ਆਪਾਂ ਗੱਲ ਕੀਤੀ ਸੀ ਕਿ ਨਵੀਂ ਕੋਈ ਸਿਆਸੀ ਪਾਰਟੀ ਆ ਸਕਦੀ ਹੈ ਮਾਘੀ ਮੇਲੇ 'ਤੇ। ਮੈਨੂੰ ਲੱਗਦਾ ਕਿ ਇੱਕ ਨਹੀਂ ਹੁਣ ਤੇ ਕਈ ਸਿਆਸੀ ਪਾਰਟੀਆਂ ਆ ਸਕਦੀਆਂ ਨੇ। ਉਧਰ ਸੁਧਾਰ ਲਹਿਰ ਵਾਲੇ ਵੀ ਥੋੜ੍ਹਾ ਜਿਹਾ ਸੰਕੇਤ ਦੇ ਰਹੇ ਆ ਕਿ ਅਸੀਂ ਵੱਖਰੀ ਪਾਰਟੀ ਬਣਾਵਾਂਗੇ, ਤੇ ਹੁਣ ਫਿਰ ਇੱਕ ਤੋਂ ਵੱਧ ਵੀ ਪਾਰਟੀਆਂ ਆ ਸਕਦੀਆਂ ਨੇ।
ਜੀ ਦੇਖੋ, ਕੱਲ ਇਹਨਾਂ ਨੇ ਜਿਹੜੇ Gurpartap Singh Wadala ਹੈ, ਉਹਨਾਂ ਨੇ ਇੱਕ ਬਿਆਨ ਦਿੱਤਾ। ਉਸ ਬਿਆਨ ਦੇ ਵਿੱਚ ਉਹਨਾਂ ਨੇ ਲਗਭਗ ਲਗਭਗ ਸਾਫ਼ ਕੀਤਾ। ਵੈਸੇ ਆਪਾਂ ਅੱਗੇ ਦੱਸਤਾ ਸੀਗਾ ਆਪਣੇ ਦਰਸ਼ਕਾਂ ਨੂੰ ਕਿ ਸੁਧਾਰ ਲਹਿਰ ਵਾਲੇ ਅੰਮ੍ਰਿਤਪਾਲ ਸਿੰਘ ਦੇ ਧੜੇ ਨਾਲ ਨਹੀਂ ਜਾਣਗੇ, ਠੀਕ ਹੈ ਨਾ ਜੀ, ਮੈਂ ਤੁਹਾਨੂੰ ਦੱਸਿਆ ਸੀ।
ਹੂੰ। ਨਹੀਂ ਜਾਣ, ਬਿਲਕੁਲ। ਹੂੰ।
ਔਰ ਇਹ ਗੱਲ ਗਾਂਹ ਵੀ ਤੁਸੀਂ ਦੇਖਣਾ ਸ਼ਾਇਦ ਕਾਇਮ ਰਹੇਗੀ ਕਿ ਬਹੁਤੇ ਬੰਦੇ ਜਾਣਗੇ ਨਹੀਂ, ਕਿਉਂਕਿ ਜਿਹੜੀ ਉਹਨਾਂ ਦੀ ਟੀਮ ਹੈ, ਉਹਨਾਂ ਦਾ ਸਿੱਧਾ ਮਤਲਬ ਕਿ ਜੋ ਆਪਾਂ ਦੇਖ ਰਹੇ ਹਾਂ, ਉਹਨਾਂ ਦਾ ਸਪਸ਼ਟ ਸੰਦੇਸ਼ ਹੈ ਕਿ ਪਿੱਛੇ ਆ ਕੇ ਲੱਗ ਜਾਓ ਕਤਾਰ 'ਚ, ਮੋਹਰੇ ਨਹੀਂ ਅਸੀਂ ਖੜਨ ਦੇਣਾ ਕਿਸੇ।
ਬਿਲਕੁਲ। ਹੂੰ। ਹੂੰ। ਬਿਲਕੁਲ।
ਤਿੰਨ ਚਾਰ ਚਿਹਰੇ ਆ ਉਹਨਾਂ ਦੇ, ਉਹਨਾਂ ਨੂੰ ਲੱਗਦਾ ਕਿ ਭਈ ਗੱਲ ਬਣੀ ਪਈ ਆ, ਅਸੀਂ ਆਪ ਹੀ ਚੱਲਾਂਗੇ, ਕਿਸੇ ਨੂੰ ਮਤਲਬ ਕਿ ਇੱਥੇ ਆ ਕੇ ਇਹ ਨਹੀਂ ਹੈਗਾ ਕਿ ਅਸੀਂ ਰਿੱਧੀ ਰਧਾਈ ਖੀਰ ਜਿਹੜੀ ਆ ਹਵਾਲੇ ਕਰ ਦਈਏ, ਠੀਕ ਹੈ ਨਾ ਜੀ।
ਹੂੰ। ਜੀ ਜੀ। ਜੀ। ਜੀ।
ਹੁਣ ਸੁਧਾਰ ਲਹਿਰ ਵਾਲੇ ਜਿਹੜੇ ਇਹ ਹੈਗੇ ਨੇ ਵਡਾਲਾ ਸਾਹਿਬ, ਉਹਨਾਂ ਨੇ ਇਹ ਗੱਲ ਕਹੀ ਆ ਕਿ ਦੇਖੋ, ਹੋਲੇ ਮਹੱਲੇ ਤੋਂ ਬਾਅਦ ਅਸੀਂ ਇੱਕ ਪਾਰਟੀ ਦਾ ਗਠਨ ਕਰ ਸਕਦੇ ਹਾਂ,
ਹੂੰ। ਹੂੰ। ਜੀ।
ਮਤਲਬ ਕਿ ਪਾਰਟੀ ਖੜੀ ਕਰਾਂਗੇ। ਪਰ ਉਹ ਇਹ ਕਹਿੰਦੇ ਆ ਕਿ ਬਈ ਉਸ ਤੋਂ ਪਹਿਲਾਂ ਅਸੀਂ ਇਹ ਵੇਖਾਂਗੇ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੈ, ਹੁਕਮ ਹੈ।
ਜੀ।
ਵੈਸੇ ਇਹ ਵੀ ਕਮਾਲ ਦੀ ਗੱਲ ਆ, ਆਦੇਸ਼ ਜ਼ਿਆਦਾ ਸ਼ਬਦ ਪ੍ਰਚਲਿਤ ਹੋ ਗਿਆ ਬਜਾਏ ਹੁਕਮ ਦੇ, ਹੈ ਨਾ।
ਹੂੰ। ਹੁਕਮ ਦੇ, ਬਿਲਕੁਲ। ਪੰਜਾਬੀ ਦਾ ਜੇ ਸ਼ਬਦ ਵੇਖੀਏ ਹੁਕਮ ਹੈ।
ਹਾਂ ਨਾ ਜੀ, ਹਾਂ, ਪੰਜਾਬੀ ਦਾ ਸ਼ਬਦ ਉਹ ਘੱਟ ਵਰਤਿਆ ਜਾਂਦਾ ਤੇ ਦੂਜਾ ਜ਼ਿਆਦਾ ਮੂੰਹ ਤੇ ਚੜ ਗਿਆ ਨਾ।
ਜੀ। ਜੀ ਜੀ। ਹੂੰ।
ਤਾਂ ਗੱਲ ਇਹ ਆ ਕਿ ਉਹ ਕਹਿੰਦੇ ਆ ਕਿ ਜੇ ਉਹ ਹੁਕਮ ਲਾਗੂ ਨਹੀਂ ਹੁੰਦਾ, ਹੁਕਮ ਲਾਗੂ ਤੋਂ ਭਾਵ ਕੀ ਹੈ?
ਹੂੰ।
ਸੁਖਬੀਰ ਸਿੰਘ ਬਾਦਲ ਵਾਲਾ ਅਸਤੀਫਾ ਤੇ ਨਵੀਂ ਭਰਤੀ, ਬਸ।
ਜੀ। ਬਿਲਕੁਲ, ਆਈ ਆਈ ਹੁਕਮ ਤੇ ਇਸੇ ਤੇ ਉਹਨਾਂ ਦੀ ਜਿਹੜੀ ਗੱਲਬਾਤ ਖੜੀ ਹੈ ਸਾਰੀ।
ਹੁਣ ਇਹ ਕਹਿੰਦੇ ਆ ਕਿ ਉਸ ਤੋਂ ਪਹਿਲਾਂ ਅਸੀਂ ਬੁੱਧੀਜੀਵੀਆਂ ਦੀ ਜਾਂ ਜਿਹੜੇ ਹੋਰ ਸਿੱਖ ਮੋਹਤਬਰ ਆ ਉਹਨਾਂ ਦੀ ਸਲਾਹ ਵੀ ਲਵਾਂਗੇ, ਮਤਲਬ ਕਿ ਇੱਕ ਵਿਚਾਰ ਚਰਚਾ, ਇੱਕ ਗੋਸ਼ਟੀ ਜਿਹੜੀ ਹੈ ਉਹ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਫਿਰ ਇਹ ਸਾਡਾ ਮਤਲਬ ਕਿ ਮੰਨਣਾ ਹੈ ਕਿ ਹੋਲੇ ਮਹੱਲੇ ਤੋਂ ਬਾਅਦ ਅਸੀਂ ਆਪਣੀ ਪਾਰਟੀ ਜਿਹੜੀ ਬਣਾ ਸਕਦੇ ਹਾਂ।
ਜੀ। ਹੂੰ। ਜੀ। ਜੀ ਜੀ।
ਮਤਲਬ ਸਾਫ਼ ਆ ਕਿ ਫਰਜ਼ ਕਰੋ ਕਿ ਜੇ ਸੰਤੁਸ਼ਟ ਨਹੀਂ ਹੁੰਦੇ ਤਾਂ ਨਵੇਂ ਅਕਾਲੀ ਦਲ ਦੋ ਹੋਰ ਆ ਜਾਣਗੇ, ਫਿਰ ਇਹਦਾ ਮਤਲਬ ਤੇ ਇਹੋ ਅੱਗੇ ਬਹੁਤ ਆ।
ਹੂੰ। ਬਿਲਕੁਲ।
ਤੇ ਅੱਗੇ ਤੇ ਇਹ ਕਹਿੰਦੇ ਸੀ ਕਿ ਕਿ ਵੀ ਏਕਾ ਕਰਨਾ, ਏਕਾ ਕਰਨਾ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ ਕਿ ਜੋ ਗਿਆਨੀ ਰਘਵੀਰ ਸਿੰਘ ਜੀ ਹੋਰਾਂ ਨੇ ਕਿਹਾ ਜਾਂ ਸਾਰੇ ਸਿੰਘ ਸਾਹਿਬਾਨ ਨੇ ਕਿਹਾ ਕਿ ਆਪਦੇ ਅੱਡੋ ਅੱਡ ਚੁੱਲ੍ਹੇ ਜਿਹੜੇ ਇੱਕ ਕਰੋ, ਤੇ ਮੈਂ ਕਿਹਾ ਸੀਗਾ ਕਿ ਕੀ ਇਹ ਇੱਕ ਘਰ ਦੇ ਚੁੱਲ੍ਹਿਆਂ ਦੀ ਗੱਲ ਕਰਦੇ, ਜਿਹੜੇ ਦੂਸਰੇ ਘਰ ਆ ਉਹਨਾਂ ਨੂੰ ਕਹਿੰਦੇ ਆ ਨਾ ਜੀ ਅਕਾਲੀ ਦਲ ਤਾਂ ਬਹੁਤ ਨੇ।
ਹੂੰ। ਹੂੰ। ਅੱਛਾ, ਸਾਰੇ ਦਲਾਂ ਦੇ ਚੁੱਲ੍ਹਿਆਂ ਦੇ। ਜੀ ਜੀ। ਬਿਲਕੁਲ ਬਿਲਕੁਲ।
ਤਾਂ ਕਿਸੇ ਨੇ ਉਹ ਗੱਲ ਗੌਲੀ ਵੀ ਨਹੀਂ,
ਹੂੰ।
ਤਾਂ ਨਾ ਹੀ ਗੌਲਣੀ ਆ, ਤੁਹਾਨੂੰ ਪਤਾ ਹੀ ਆ। ਹੁਣ ਦੋ ਅਕਾਲੀ ਦਲ ਹੋਰ ਆ ਜਾਣਗੇ।
ਜੀ।
ਸਰ ਇਹਦਾ ਮਤਲਬ ਕੀ ਆ?
ਜੇ ਆਪਾਂ ਦੇਖੀਏ ਮੋਟੇ ਤੌਰ ਤੇ, ਹਾਲਾਂਕਿ ਮੈਂ ਹਾਲੇ ਚਲੋ ਅੰਮ੍ਰਿਤਪਾਲ ਸਿੰਘ ਹੋਰਾਂ ਵਾਲਾ ਧੜਾ ਆਏਗਾ, ਦੇਖੋ ਉਹਨਾਂ ਨੂੰ ਸਵਾਲ ਤੇ ਹੁਣ ਹੋਣੇ ਨੇ, ਕਈ ਕਿਸਮ ਦੇ ਸਵਾਲ ਉਹਨਾਂ ਨੂੰ ਹੋਣੇ ਨੇ, ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ, ਜੋ ਪਾਰਟੀਆਂ ਦਾ ਜਿਹੜਾ ਢਾਂਚਾ ਹੁੰਦਾ ਮੂਲ ਤੌਰ ਤੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਸਵਾਲਾਂ ਦੇ ਤਾਂ ਸਮਝ ਸਕਦੇ ਹਾਂ ਕਿ ਘੇਰੇ 'ਚ ਜ਼ਦ 'ਚ ਆਉਣਗੀਆਂ, ਠੀਕ ਹੈ ਨਾ ਜੀ।
ਹੂੰ। ਜੀ ਜੀ। ਹੂੰ।
ਪਰ ਜਿਹੜਾ ਮਸਲਾ ਮੋਟੇ ਤੌਰ ਤੇ ਆਪਾਂ ਦੇਖੀਏ, ਮੋਟੇ ਤੌਰ ਤੇ ਜੋ ਦੇਖੀਏ ਤਾਂ ਉਹ ਇਹੋ ਆ ਕਿ ਬਈ ਜਿੱਦਾਂ ਹੁਣ ਆਪਾਂ ਇੱਕ ਸਮੀਕਰਨ ਦੇਖਦੇ ਹਾਂ,
ਜੀ।
ਸਮੀਕਰਨ ਸਰ ਇਹੀ ਬਣਦਾ ਹੈ ਕਿ ਹੁਣ ਜਿਹੜੀ ਜਰਨਲ ਵੋਟ ਆ, ਖਾਸ ਤੌਰ ਤੇ ਜਿਹੜੀ ਜੱਟ ਸਿੱਖ ਵੋਟ ਆ, ਉਹਨੂੰ ਆਪਾਂ ਜੇ ਦੇਖੀਏ ਤਾਂ ਫਿਰ ਇਹਦਾ ਮਤਲਬ ਹੈ ਕਿ ਸੁਖਬੀਰ ਸਿੰਘ ਬਾਦਲ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਇਤਿਆਦਿਕ ਕਾਂਗਰਸੀ ਆ ਗਏ, ਤਾਂ ਹੁਣ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਵੀ ਆ ਗਏ, ਅੰਮ੍ਰਿਤਪਾਲ ਸਿੰਘ ਵੀ ਆ ਗਏ।
ਹੂੰ। ਜੀ। ਬਿਲਕੁਲ ਬਿਲਕੁਲ।
ਤਾਂ ਯਾਨੀ ਜਿਹੜਾ ਉਹ ਇੱਕ ਜਰਨਲ ਵੋਟ ਆ, ਵੱਡਾ ਵੋਟ ਆ,
ਹੂੰ।
ਉਹਨੂੰ ਟੁਕੜਿਆਂ 'ਚ ਜੇ ਆਪਾਂ ਵੰਡ ਕੇ ਦੇਖੀਏ ਕਿ ਉਹ ਵਧੇਰੇ ਟੁਕੜਿਆਂ 'ਚ ਵੰਡਿਆ ਜਾਊਗਾ,
ਜੀ। ਹੂੰ ਹੂੰ।
ਤਾਂ ਉਸ ਸੂਰਤ ਦੇ ਵਿੱਚ ਕਹਿ ਲਓ ਕਿ ਕਿਸੇ ਵੀ ਉਸ ਤਨਜ਼ੀਮ ਨੂੰ ਫਾਇਦਾ ਪਹੁੰਚੇਗਾ ਜੇ ਉਹ ਮੰਨ ਲਓ ਇੱਕ ਪੋਲਰਾਈਜੇਸ਼ਨ ਵਾਲੀ ਗੇਮ ਖੇਡ ਕੇ ਚੱਲਦੀ ਹੈ ਭਾਜਪਾ ਵਰਗੀ ਤਦ, ਜਾਂ ਜਿਵੇਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਕੋਲ ਆਪਣਾ ਜਿਹੜਾ ਪੱਕਾ ਵੋਟ ਬੈਂਕ ਹੋਊਗਾ, ਜਾਂ ਹੋਰ ਕਿਸੇ ਕੋਲ ਵੀ ਹੋ ਸਕਦਾ, ਮੈਂ ਮਿਸਾਲ ਦੇ ਤੌਰ ਤੇ ਕਹਿ ਰਿਹਾ, ਕਾਂਗਰਸ ਹੈ ਜਾਂ, ਤਾਂ ਕਹਿਣ ਦਾ ਭਾਵ ਇਹ ਹੈ ਕਿ ਜਿਸ ਤਰ੍ਹਾਂ ਦੀ ਇੱਕ ਦੌੜ ਲੱਗ ਗਈ ਆ, ਜਿਸ ਤਰ੍ਹਾਂ ਲਗਾਤਾਰ ਇਹ ਖਬਰ ਆ ਰਹੀ ਆ ਕਿ ਬਾਈ ਜੀ ਇੱਧਰੋਂ ਵੀ ਪਾਰਟੀ ਬਣ ਸਕਦੀ, ਉੱਧਰੋਂ ਵੀ ਬਣ ਸਕਦੀ ਆ, ਤਾਂ ਇਹ ਤਾਂ ਫਿਰ ਉਹੀ ਹੈ ਕਿ ਜਿੱਦਾਂ ਆਪਾਂ ਦੇਖਦੇ ਹਾਂ ਕਿ ਐਸ ਸੀ ਓ ਬੀ ਸੀ ਜਿਹੜੀ ਵੋਟ ਹੈ, ਜੇ ਉਹ ਮੰਨ ਲਓ ਕਿਸੇ ਧਿਰ ਦੇ ਨਾਲ ਉਹ ਡਟ ਕੇ ਖਲੋ ਜਾਂਦੀ ਹੈ, ਉਹ ਹੁਣ ਸਵਾਲ ਕੱਲ੍ਹ ਤੇ ਆ ਕਿ ਕਿਹਦੇ ਹੱਕ 'ਚ ਆ।
ਜੀ ਜੀ। ਜੀ ਜੀ ਜੀ। ਹੂੰ। ਹੂੰ। ਜੀ। ਬਿਲਕੁਲ। ਹੂੰ। ਹੂੰ।
ਜੇ ਪੂਰਾ ਮਤਲਬ ਕਿ ਉਹ ਵੋਟ ਜਿਹੜਾ ਕੰਸੋਲੀਡੇਟ ਹੋ ਕੇ ਇੱਕ ਪਾਸੇ ਵਰਦਾ ਹੈ ਜਾਂ ਉਹਦੀ ਪੋਲਰਾਈਜੇਸ਼ਨ ਹੋ ਜਾਂਦੀ ਹੈ, ਤਾਂ ਇਹ ਜਿਹੜਾ ਵੰਡਵਾਂ ਵੋਟ ਹੈ, ਇਹਦਾ ਮਤਲਬ ਕਿ ਉਹਨਾਂ ਨੂੰ ਤਾਂ ਫਾਇਦਾ ਕਰੇਗਾ ਨਾ।
ਜੀ ਜੀ। ਹੂੰ। ਫਾਇਦਾ ਕਰੇਗਾ ਬਿਲਕੁਲ, ਜਿਹੜੇ ਪਾਸੇ ਨੂੰ ਕਹਿ ਲਓ ਵਹਾਅ ਅੱਗੇ ਉੱਧਰ।
ਹਾਲੇ ਹੋਰ ਪੱਤੇ ਖੁੱਲਣਗੇ, ਹਾਲੇ ਹੋਰ ਭੰਨ ਦੌੜ ਭੱਜ ਦੌੜ ਜਿਹੜੀ ਹੈਗੀ ਆ, ਭੰਨ ਕਾੜ ਕੀਤੀ ਜਾਊਗੀ, ਲੋਕ ਇੱਧਰੋਂ ਉੱਧਰ ਜਾਣਗੇ।
ਜੀ ਜੀ। ਹੂੰ।
ਹੁਣ ਇਸ ਸੂਰਤ 'ਚ ਮੈਂ ਆਮ ਆਦਮੀ ਪਾਰਟੀ ਦਾ ਵੀ ਅੱਗੇ ਇੱਕ ਦਿਨ ਤੁਹਾਨੂੰ ਦੱਸਿਆ ਸੀਗਾ ਕਿ ਆਮ ਆਦਮੀ ਪਾਰਟੀ ਵੀ ਇਹਨਾਂ ਚੀਜ਼ਾਂ 'ਚੋਂ ਉਮੀਦ ਲਾ ਕੇ ਚੱਲੂਗੀ ਕਿ ਬਈ ਅਸੀਂ ਵੀ ਰਿਪੀਟ ਹੋ ਸਕਦੇ ਹਾਂ ਜਾਂ ਅਸੀਂ ਬਿਲਕੁਲ ਸਰਕਾਰ ਬਣਾਉਣ ਦੇ ਘੱਟੋ ਘੱਟ ਕਹਿ ਲਓ ਕਿਨਾਰੇ ਤੇ ਜਾ ਸਕਦੇ ਹਾਂ।
ਹੂੰ। ਜੀ। ਹੂੰ, ਜੇ ਵੋਟ ਵੰਡੀ ਜਾਂਦੀ ਹੈ ਤੁਹਾਨੂੰ ਫਾਇਦਾ ਹੋ ਸਕਦਾ ਇਸ ਚੀਜ਼ ਦਾ।
ਜੀ ਬਿਲਕੁਲ, ਇਹ ਚੀਜ਼ਾਂ ਹੈਗੀਆਂ, ਸਾਰਿਆਂ ਨੂੰ ਬਈ ਆਸ ਕਰਨ ਦਾ, ਉਮੀਦ ਕਰਨ ਦਾ ਅਧਿਕਾਰ ਵੀ ਹੈ, ਸਾਰਿਆਂ ਕੋਲ ਪਾਰਟੀਆਂ ਬਣਾਉਣ ਦਾ ਵੀ ਅਧਿਕਾਰ ਹੈ।
ਜੀ। ਆਪਣਾ ਆਪਣਾ ਬਿਲਕੁਲ। ਜੀ ਜੀ।
ਤਾਂ ਇਹ ਵਡਾਲਾ ਸਾਹਿਬ ਨੇ ਕਹਿ ਲਓ ਕਿ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ ਕਿ ਸੁਧਾਰ ਲਹਿਰ ਵਾਲੇ ਵੀ ਪਾਰਟੀ ਕੱਢ ਸਕਦੇ ਆ।
ਹੂੰ। ਜੀ।
ਤਾਂ ਉਹ ਹੁਣ ਪਾਰਟੀਆਂ ਬਈ ਬਣਾਉਣ ਦਾ ਤਾਂ ਸਾਰਿਆਂ ਨੂੰ ਹੱਕ ਹੈ, ਤਾਂ ਪਾਰਟੀ ਕਿਹੜੀ ਸਰਕਾਰ ਬਣਾਏਗੀ ਸਤਾਈ ਚ, ਉਹ ਤਾਂ ਹਾਲੇ ਤੱਕ ਤਾਂ ਕੋਈ ਅਤਾ ਪਤਾ ਨਹੀਂ ਹੈ, ਬਹੁਤ ਕੁਝ ਹੋਏਗਾ।
ਹੂੰ, ਬਿਲਕੁਲ। ਹੱਕ ਹੈ ਬਿਲਕੁਲ। ਹੂੰ। ਅਜੇ ਤੇ ਪਾਰਟੀ ਤੈਅ ਨਹੀਂ ਹੋਈ, ਫਿਰ ਸਰਕਾਰ ਤੋਂ ਬਾਅਦ 'ਚ ਤੈਅ ਹੋਊਗੀ।
ਜੀ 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 ਜੀ
ਮਿੰਟੂ ਜੀ, ਕਾਫੀ ਕਮੈਂਟ ਨੇ ਦੋਸਤਾਂ ਦੇ, ਮੈਂ ਪੜ੍ਹਦੇ ਹਾਂ ਨਾਲ ਨਾਲ। ਅਮਨ ਜ਼ੀਰਾ ਜੀ ਕਹਿ ਰਹੇ ਨੇ ਕਿ ਜੋ ਮਰਜ਼ੀ ਕਰ ਲੈਣ, ਕਹਿੰਦੇ ਇਹਨਾਂ ਨੇ ਜਾਣਾ ਬੀਜੇਪੀ ਦੇ ਵਿੱਚ ਹੀ ਆ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਸੁਧਾਰ ਲਹਿਰ ਵਾਲੇ ਕਹਿੰਦੇ ਸਾਰੇ ਪੁਰਾਣੇ Akali ਦਲ ਦੇ ਵਿੱਚ ਕਹਿੰਦੇ ਵਾਪਸ ਜਾਣਗੇ ਦੁਬਾਰਾ। ਜੀ, ਤੇ ਇੱਕ ਮਿੱਤਰ ਕਹਿ ਰਹੇ ਨੇ ਕਿ Shiromani Akali Dal ਜਿਹੜਾ ਹੈ ਉਹ ਦੇਖੋ ਕਹਿੰਦੇ ਫਿਰ ਤੋਂ ਵੀ ਹੋ ਸਕਦਾ ਸੈੱਟ, ਸਾਰੇ ਮਿਲ ਕੇ ਕੰਮ ਦੁਬਾਰਾ ਕਰ ਸਕਦੇ ਨੇ, ਸੁਚੇਤ ਰਹਿਣਾ ਚਾਹੁੰਦੇ ਰਹਿਣਾ ਚਾਹੀਦਾ। ਕਹਿੰਦੇ ਭਾਈ ਘਿਓ ਵੀ ਬਹੁਤ ਵਾਇਰਲ ਹੈ ਤੁਹਾਡਾ। ਚਲੋ ਖੈਰ, ਆਪਾਂ ਪੋਲਟਰੀ ਵਾਲੇ ਉਸ ਚੀਜ਼ ਤੋਂ ਅੱਗੇ ਨੂੰ ਆਉਣੇ ਹਾਂ, ਆਪਾਂ ਇੱਧਰ ਹੀ ਗੱਲ ਕਰਦੇ ਹਾਂ। ਮਿੰਟੂ ਜੀ, ਵੇਖੋ ਫਿਰ ਜੇ ਇਹ ਪਾਰਟੀ ਆਉਂਦੀ ਹੈ ਤੇ ਉੱਧਰੋਂ ਅਜੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਪਾਸੇ ਵੀ ਤੇ ਕੁਛ ਫਾਈਨਲ ਨਹੀਂ ਹੋਇਆ ਨਾ, ਉਹ ਚੀਜ਼ ਵੀ ਬੜਾ ਮਹੱਤਵ ਰੱਖਦੀ ਹੈ। ਉਹ ਕਿਹੜੇ ਪਾਸੇ ਸਪੋਰਟ ਦਿੰਦੇ ਆ, ਕਿਹੜੇ ਪਾਸੇ ਆਪਣੇ ਮਨ ਨੂੰ ਲੈ ਕੇ ਜਾਂਦੇ ਆ, ਕਿੱਧਰ ਉਹਨਾਂ ਦੇ ਬਿਆਨ ਆਉਂਦੇ ਆ, ਉਹਦੇ ਨਾਲ ਵੀ ਬਹੁਤ ਫਰਕ ਪੈਣਾ।
ਹਾਂਜੀ।
ਮੈਂ ਕਿਹਾ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦਾ ਅਜੇ ਉਹਨਾਂ ਦੀ ਵੀ ਸਪੋਰਟ ਕਿਹੜੇ ਪਾਸੇ ਨੂੰ ਜਾਂਦੀ ਹੈ, ਉਹ ਚੀਜ਼ ਵੀ ਹਜੇ ਵੇਖਣਯੋਗ ਹੈ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਹੋ ਸਕਦਾ ਸੁਧਾਰ ਲਹਿਰ ਵਾਲੇ Akali ਦਲ 'ਚ ਚਲੇ ਜਾਣ, ਇਹਦੇ 'ਚ ਕੀ ਆ?
ਜੀ, ਫਿਰ ਹਜੇ ਤੱਕ ਤਾਂ ਕਨਫਿਊਜ਼ਿੰਗ ਹੈ ਇਹ ਵੀ ਕੰਮ।
ਅਜੇ ਤੱਕ ਅਜੇ ਤੱਕ ਤੇ ਦੇਖੋ ਕਹਿ ਲਓ ਕਿ ਜੇ ਆਪਾਂ ਵੇਖੀਏ ਉਹ ਜਥੇਦਾਰੀ ਤੋਂ ਪੂਰਨ ਤੌਰ ਤੇ ਮੁਕਤ ਨਹੀਂ ਨਾ ਹੈਗੇ ਹਾਲੇ, ਤੇ ਉਹਨਾਂ ਦੀ ਜਿਹੜੀ ਸੇਵਾ ਹੈ ਜਾਂ ਜਿਹੜੀਆਂ ਉਹ ਸੇਵਾਵਾਂ ਦਿੰਦੇ ਨੇ ਬਤੌਰ ਜਥੇਦਾਰ, ਉਹ ਕਹਿ ਲਓ ਕਿ ਮੁਲਤਵੀ ਕੀਤੀਆਂ ਗਈਆਂ ਨੇ, ਖਤਮ ਤੇ ਨਹੀਂ ਨਾ ਹੋਈਆਂ।
ਜੀ। ਹੂੰ। ਜੀ ਜੀ। ਹੂੰ। ਬਿਲਕੁਲ।
ਫਿਰ ਉਹ ਆਪਦਾ ਫੈਸਲਾ ਲੈ ਸਕਦੇ ਆ।
ਹੂੰ।
ਜੇ ਕੱਲ੍ਹ ਨੂੰ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਜਾਂਦਾ ਹੈ ਜਾਂ ਉਹ ਆਪ ਹੀ ਛੱਡ ਛਡਾ ਕੇ ਤੁਰ ਜਾਂਦੇ ਆ, ਫਿਰ ਉਸ ਤੋਂ ਬਾਅਦ ਹੋ ਸਕਦਾ ਕਿ ਉਹ ਵੀ ਸੁਧਾਰ ਲਹਿਰ ਵਾਲੇ ਅਕਾਲੀਆਂ 'ਚ ਚਲੇ ਜਾਣ।
ਹੂੰ।
ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਕਿ ਅੰਮ੍ਰਿਤਪਾਲ ਸਿੰਘ ਵਾਲੇ ਦਲ ਦੇ ਵਿੱਚ ਤੇ ਸਿੱਧਾ ਸਾਫ਼ ਸੰਕੇਤ ਹੈ ਕਿ ਬਾਈ ਇੱਥੇ ਤੁਹਾਨੂੰ ਉਹ ਚੀਜ਼ਾਂ ਨਹੀਂ ਮਿਲਣੀਆਂ, ਤੇ ਜਿਹੜੇ ਇਹ ਲੀਡਰ ਨੇ, ਇਹ ਲੀਡਰ ਤੇ ਅੱਗੇ ਲੱਗਣ ਵਾਸਤੇ ਤੇ ਯਤਨ ਕਰ ਰਹੇ ਨੇ ਸਰ, ਅੱਗੇ ਲੱਗਣ ਵਾਸਤੇ ਤੇ।
ਜੀ ਜੀ ਜੀ। ਕਿ ਨਹੀਂ ਜਾਣਾ, ਨਹੀਂ ਵੜਨਾ। ਜੀ ਜੀ ਬਿਲਕੁਲ। ਹੂੰ। ਜਿਨ੍ਹਾਂ ਨੇ ਸ਼ਹਿਨਸ਼ਾਹੀਆਂ ਭੋਗੀਆਂ ਹੁੰਦੀਆਂ, ਫਿਰ ਉਹਨਾਂ ਨੂੰ ਪਿੱਛੇ ਲੱਗ ਕੇ ਤੁਰਨਾ ਬੜਾ ਔਖਾ ਹੋ ਜਾਂਦਾ ਨਾ।
ਹਾਂਜੀ, ਰੌਲਾ ਹੀ ਇਹ ਆ ਕਿ ਬਾਈ ਉੱਤੇ ਸੁਖਬੀਰ ਸਿੰਘ ਬਾਦਲ ਆ, ਸੈਕੰਡ ਰੋ 'ਚ ਫਲਾਣੇ ਫਲਾਣੇ ਆ, ਤੇ ਸਾਡੀ ਵਾਰੀ ਕਿੱਥੋਂ ਆਊਗੀ?
ਜੀ। ਹੂੰ। ਬਿਲਕੁਲ ਬਿਲਕੁਲ, ਇਹ ਵੱਡਾ ਮਸਲਾ ਹੈ।
ਤੇ ਇਹ ਤਾਂ ਹੈ ਨਾ, ਇਹ ਇੱਕ ਵੈਸੇ ਕ੍ਰਾਈਸਿਸ ਵੀ ਹੁੰਦਾ ਪਾਰਟੀਆਂ ਦਾ ਕਿ ਜਿਹੜੇ ਬੰਦੇ ਆ, ਨਵੇਂ ਬੰਦੇ ਆ।
ਜੀ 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 ਬਿਲਕੁਲ।
ਹੁਣ ਤੁਸੀਂ ਆਮ ਆਦਮੀ ਪਾਰਟੀ 'ਚ ਦੇਖੋ ਖਾਂ, ਜਿਹੜੇ ਬੰਦੇ ਆਏ ਆ, ਆ ਤੁਸੀਂ ਹੁਣ ਨਾਂ ਲੈਣ ਤੁਰੀਏ ਆਪਾਂ, ਕਿੰਨੇ ਬੰਦੇ ਆ ਜਿਨ੍ਹਾਂ ਨੂੰ ਪਤਾ ਸੀ ਕਿ ਇਸ ਪਾਰਟੀ 'ਚ ਸਾਡੀ ਕਦੇ ਵਾਰੀ ਨਹੀਂ ਆਉਣੀ, ਅਸੀਂ ਟਿਕਟ ਤੱਕ ਹੀ ਸਫ਼ਰ ਤੈਅ ਨਹੀਂ ਕਰ ਸਕਦੇ, ਗਾਂਹ ਤਾਂ ਗੱਲ ਕੀ ਹੈ।
ਹੂੰ। ਹੂੰ। ਬਿਲਕੁਲ। ਹੂੰ।
ਤਾਂ ਉਹ ਬੰਦੇ ਜਿਹੜੇ ਸੀਗੇ, ਉਹ ਆਮ ਆਦਮੀ ਪਾਰਟੀ ਨੇ ਜਦੋਂ ਜਿਵੇਂ ਮਤਲਬ ਕਿ ਆਪਣਾ ਇੱਕ ਐਸਾ ਔਰਾ ਬਣਾਇਆ ਜਿਹਦੇ ਵਿੱਚ ਜਿੱਤ ਦਿਖਾਈ ਦੇ ਰਹੀ ਸੀਗੀ, ਤਾਂ ਬਹੁਤ ਸਾਰੇ ਬੰਦਿਆਂ ਨੂੰ ਲੱਗਿਆ ਕਿ ਆ ਮੌਕਾ ਹੈ ਯਾਰ, ਛੱਡੋ ਜਿਹੜੇ ਕਹਿੰਦੇ ਸਾਡੀ ਮਾਂ ਪਾਰਟੀ ਆ, ਸਾਡੀ ਪਿੱਤਰ ਪਾਰਟੀ ਆ, ਸਭ ਤਿੱਤਰ ਹੋ ਗਏ ਤੇ ਉਹ ਬਣੇ ਵੀ ਜਾ ਕੇ ਸਾਹਿਬ।
ਹੂੰ। ਜੀ। ਬਿਲਕੁਲ ਬਿਲਕੁਲ। ਜੀ। ਤਿੱਤਰ ਹੋ ਗਏ, ਮੌਕਾ ਸੀ ਨਾ ਫਿਰ ਉਦੋਂ ਮੌਕਾ ਸੀ। ਜੀ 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 ਬਿਲਕੁਲ।
ਜਿਹੜੇ ਬੰਦੇ ਕਦੇ ਉਹਨਾਂ ਪਾਰਟੀਆਂ 'ਚ ਰਹਿ ਕੇ ਕਦੇ ਐਮ ਐਲ ਏ ਨਹੀਂ ਸੀ ਬਣ ਸਕਦੇ, ਉਹ ਬਣ ਵੀ ਗਏ ਇੱਥੇ ਆ ਕੇ।
ਹੂੰ। ਬਣ ਗਏ, ਪਹਿਲੀ ਵਾਰੀ ਚ ਬਣੇ ਨਾਲੇ।
ਹਾਂਜੀ ਬਣੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਸਰ।
ਜੀ ਜੀ ਬਿਲਕੁਲ ਬਿਲਕੁਲ। ਜੀ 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 ਅ, ਮਲਕੀਤ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪੰਜਾਬ ਦੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਅ, ਰਾਜ ਕੁਮਾਰ ਜੀ ਕਹਿ ਰਹੇ ਨੇ ਕਿ ਇਕੱਲੀ ਸਿੱਖ ਵੋਟ ਨਹੀਂ, ਕਹਿੰਦੇ ਹਿੰਦੂ ਜਿਹੜੀ ਭਾਈਚਾਰੇ ਦੀ ਵੋਟ ਵੀ ਹੈ ਉਹ ਵੀ ਬੜਾ ਤੈਅ ਕਰੂਗੀ ਕਿਹੜੇ ਪਾਸੇ ਨੂੰ ਜਾਂਦੀ ਹੈ ਨਾ।
ਫਿਰ ਉਹੀ ਤਾਂ ਮੈਂ ਕਹਿ ਰਿਹਾ ਨਾ ਸਰ, ਜੱਟ ਸਿੱਖ ਵੋਟ ਜਿਹੜੀ ਹੈ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਉਹ ਉਹ ਤੇ ਮਤਲਬ ਵੰਡ ਜਿਹੜੀ ਹੈ ਉਹਦੀ ਹੋਏਗੀ, ਤਾਂ ਉਸ ਸੂਰਤ 'ਚ ਦੂਸਰੇ ਪਾਸੇ ਐਸ ਸੀ, ਓ ਬੀ ਸੀ, ਹਿੰਦੂ ਜਿਹੜੀ ਵੋਟ ਹੈ, ਜੇ ਮਤਲਬ ਕਿ ਉਹ ਉਹ ਪੋਲਰਾਈਜ਼ ਕਰ ਲੈਂਦੇ ਆ ਭਾਜਪਾ ਵਾਲੇ, ਜਾਂ ਅੱਛਾ ਪੋਲਰਾਈਜੇਸ਼ਨ ਦਾ ਮੁੱਢ ਵੱਜ ਜਾਏਗਾ, ਮੇਰਾ ਇਹ ਮੰਨਣਾ ਹੈ ਕਿ ਤੁਸੀਂ ਦੇਖਣਾ ਮਾਘੀ ਤੋਂ ਬਾਅਦ ਨਾ
ਜੀ। ਹੂੰ ਹੂੰ। ਹੂੰ। ਜੀ ਜੀ। ਹੂੰ। ਜ਼ਿਆਦਾ ਸਕੀਮਾਂ ਆਉਣਗੀਆਂ ਅਟਰੈਕਟ ਕਰਨ ਦੀਆਂ ਫਿਰ ਨਾ।
ਅਟਰੈਕਟ ਤਾਂ ਦੇਖੋ, ਅਟਰੈਕਟ ਤਾਂ ਕੀ ਹੈ ਕਿ ਉਹ ਤਾਂ ਚਲੋ ਹੁੰਦੀਆਂ ਹੀ ਆ ਕਿ ਆਹ ਦੇਵਾਂਗੇ ਜੀ ਤੁਹਾਨੂੰ, ਆਹ ਦੇਵਾਂਗੇ।
ਹੂੰ।
ਅਸਲ 'ਚ ਭਾਜਪਾ ਜਿਹੜੀ ਗੇਮ ਖੇਡਦੀ ਹੈ ਨਾ ਸਰ, ਜਿੱਥੇ ਉਹ ਗੇਮ ਖੇਡਦੀ ਹੈ, ਜਿਹੜੀ ਆਪਾਂ ਪੋਲਰਾਈਜੇਸ਼ਨ ਦੀ ਗੱਲ ਕਰਦੇ ਹਾਂ, ਵੈਸੇ ਤਾਂ ਰਾਜਨੀਤੀ ਹੈ ਹੀ ਪੋਲਰਾਈਜੇਸ਼ਨ ਦੀ ਹੈ ਨਾ, ਵੰਡ ਚੋਂ ਹੀ ਸੱਤਾ ਨਿਕਲਦੀ ਆ, ਪਰ ਇਹਨਾਂ ਦਾ ਜਿਹੜਾ ਪੋਲਰਾਈਜ਼ ਕਰਨ ਦਾ ਢੰਗ ਹੈ ਨਾ ਸਾਹਿਬ,
ਜੀ ਜੀ। ਹੂੰ। ਜੀ ਜੀ। ਹੂੰ।
ਮੈਂ ਤਾਂ ਜਿੰਨਾ ਕੁ ਪੜ੍ਹਦਾ ਵਿਚਾਰਦਾ ਵਾਂ ਕਿ ਅੱਗੇ ਵੀ ਅਸੀਂ ਗੱਲ ਕਰ ਰਹੇ ਸੀ ਬੈਠੇ ਹਾਂ ਕਿ ਉਹ ਬੜਾ ਬਹੁਤ ਖਤਰਨਾਕ ਹੈ, ਇਹ ਡਰਾ ਦਿੰਦੇ ਨੇ ਬੰਦੇ ਨੂੰ।
ਹੂੰ। ਬਿਲਕੁਲ। ਹੂੰ।
ਦੋ ਤਰੀਕੇ ਨੇ, ਜਾਂ ਤਾਂ ਪ੍ਰਾਈਡ ਭਰ ਦਿੰਦੇ ਨੇ।
ਹੂੰ।
ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੋ ਸਾਹਿਬ,
ਜੀ।
ਇੱਕ ਛੋਟੀ ਜਿਹੀ, ਮੈਨੂੰ ਕਿਸੇ ਤੋਂ ਕੋਈ ਸਮੱਸਿਆ ਨਹੀਂ ਸਾਹਿਬ, ਆਪਾਂ ਤਾਂ ਬਾਈ ਇਨਸਾਨ ਆ ਤੇ ਹਰੇਕ ਇਨਸਾਨ ਹੀ ਆਪਣੇ ਲਈ ਤਾਂ ਬਈ ਸਤਿਕਾਰਤ ਹੈ, ਚਾਹੇ ਉਹ ਕਿਸੇ ਮਜ਼ਹਬ ਦਾ, ਕਿਸੇ ਵਿਚਾਰਧਾਰਾ ਦਾ।
ਹੂੰ। ਬਿਲਕੁਲ।
ਤੁਸੀਂ ਪੰਜਾਬ ਦੇ ਵਹੀਕਲਾਂ ਤੇ ਇੱਕ ਗੌਰ ਕੀਤਾ ਸਾਹਿਬ,
ਹੂੰ।
ਅੱਜ ਕੱਲ ਮਤਲਬ ਹੁਣ ਆਪਾਂ ਫਿਰਕਾ ਪ੍ਰਸਤੀ ਦੀ ਗੱਲ ਨਹੀਂ ਕਰਾਂਗੇ, ਪ੍ਰਾਈਡ ਦੀ, ਝੰਡੇ ਆਪੋ ਆਪਣੇ ਲਾਏ ਜਾਂਦੇ ਆ ਸਾਹਿਬ, ਜਥੇਬੰਦੀਆਂ ਵਾਲੇ ਆਪਣਾ ਲਾਉਂਦੇ ਆ, ਠੀਕ ਹੈ ਜੀ, ਸਿੱਖ ਆਪਣਾ।
ਜੀ ਜੀ। ਹੂੰ। ਜੀ। ਹੂੰ।
ਅੱਜ ਕੱਲ ਹਿੰਦੂ ਭਾਈਚਾਰੇ ਦੇ ਲੋਕ ਵੀ ਝੰਡਾ ਲਾਉਂਦੇ ਆ, ਛੋਟੇ ਤੋਂ ਛੋਟੇ ਵਹੀਕਲ ਤੇ ਵੀ।
ਹੂੰ। ਲਾਉਂਦੇ।